ਜਿਹੜੀ ਬਠਿੰਡੇ ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਦੀ ਕਨਵੈਨਸ਼ਨ ਹੋਈ ਹੈ, ਬਹੁਤ ਪ੍ਰਭਾਵਸ਼ਾਲੀ ਹੋਈ ਹੈ ਔਰ ਮੈਂ ਮਜ਼ਦੂਰਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਬਠਿੰਡਾ ਦੇ ਵਿੱਚ ਮਜ਼ਦੂਰ ਇਕੱਠੇ ਹੋਏ ਆ, ਕਿਉਂਕਿ ਪਿਛਲੇ 7-8 ਮਹੀਨਿਆਂ ਤੋਂ ਜਿਹੜਾ ਮੋਦੀ ਸਰਕਾਰ ਨੇ ਜਿਹੜਾ ਇੱਕ ਬਜਟ ਪਾਸ ਕੀਤਾ ਸੀ ਮਨਰੇਗਾ ਮਜ਼ਦੂਰਾਂ ਦੇ ਵਿਰੁੱਧ ਔਰ ਜਿਹੜੇ ਚਾਰ ਕਾਲੇ ਕਾਨੂੰਨ ਪਾਸ ਕੀਤੇ ਸੀ, ਅਸੀਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੱਡੀਆਂ ਮੀਟਿੰਗਾਂ ਕਰਕੇ ਜਿਹੜਾ ਵੱਡਾ ਪ੍ਰਭਾਵਸ਼ਾਲੀ ਇਕੱਠ ਕਰਕੇ ਮਨਰੇਗਾ ਮਜ਼ਦੂਰ ਜਿਹੜੇ ਜਾਗਰੂਕ ਕੀਤੇ ਜਾਣਗੇ। ਔਰ ਮਨਰੇਗਾ ਵਰਕਰ ਯੂਨੀਅਨ ਹੈ ਜਿਹੜੀ, ਉਹ ਪੰਜਾਬ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ, ਉਹ ਅਸੀਂ ਵੱਡੀ ਗਿਣਤੀ ਵਿੱਚ ਜਿਹੜੀ ਮਨਰੇਗਾ ਵਰਕਰ ਯੂਨੀਅਨ ਹੈ, ਉਹ ਕਾਮਯਾਬ ਤੇ ਮਜ਼ਬੂਤ ਬਣਾਵਾਂਗੇ। ਜਿਹੜੀ ਸੈਂਟਰ ਗਵਰਨਮੈਂਟ ਹੈ ਤੇ ਪੰਜਾਬ ਸਰਕਾਰ ਹੈ, ਉਹਦੇ ਵਿਰੁੱਧ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੈ, ਉਹ ਵੱਡੇ ਸੰਘਰਸ਼ ਵਿੱਢੇ ਜਾਣਗੇ।
ਹਾਂਜੀ।
ਅੱਜ ਬਠਿੰਡਾ ਜ਼ੋਨ ਦੀ ਕਾਮਯਾਬ ਨੁਮਾਇੰਦਾ ਕਨਵੈਨਸ਼ਨ, ਜਿਹੜੀ ਕਿ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਸੱਦੇ ਤੇ ਕਰਵਾਈ ਗਈ ਹੈ, ਸਮੁੱਚੀ ਬਠਿੰਡਾ ਜ਼ੋਨ ਦੀ ਲੀਡਰਸ਼ਿਪ ਵਧਾਈ ਦੀ ਪਾਤਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ ਕਾਮਿਆਂ ਨੂੰ ਜਥੇਬੰਦ ਕਰਕੇ ਜਿਹੜਾ ਸੰਘਰਸ਼ ਹੈ ਉਹ ਸ਼ੁਰੂ ਕਰਨ ਦੇ ਮੱਦੇਨਜ਼ਰ ਸ਼ੁਰੂ ਕੀਤੀ ਗਈ ਇਸ ਕਨਵੈਨਸ਼ਨ ਦੇ ਦੂਜੇ ਪੜਾਅ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਹਾਂ। 13 ਤਰੀਕ ਨੂੰ ਪਟਿਆਲਾ ਜ਼ੋਨ ਦੀ ਕਨਵੈਨਸ਼ਨ ਹੈ, ਜਿਹਦੇ ਵਿੱਚ ਪਟਿਆਲਾ ਖੇਤਰ ਨਾਲ ਸੰਬੰਧਿਤ ਪਿੰਡਾਂ ਦੇ, ਵੱਖ-ਵੱਖ ਪਿੰਡਾਂ ਦੇ ਜਿਹੜੇ ਮਨਰੇਗਾ ਵਰਕਰ ਹੈ ਸ਼ਾਮਲ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਜਥੇਬੰਦਕ ਸੰਘਰਸ਼ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਔਰ ਜਿੱਥੇ ਮੋਦੀ ਸਰਕਾਰ ਇਸ ਮਨਰੇਗਾ ਯੋਜਨਾ ਨੂੰ ਬੰਦ ਕਰਨ ਲਈ ਲਗਾਤਾਰ ਫੇਲ ਕਰਨ ਦੇ ਮਕਸਦ ਨਾਲ ਬਦਨਾਮ ਕਰ ਰਹੀ ਹੈ, ਉੱਥੇ ਭਗਵੰਤ ਮਾਨ ਸਰਕਾਰ ਨੇ ਵੀ ਕੋਈ ਕਸਰ ਘੱਟ ਨਹੀਂ ਛੱਡੀ ਤੇ ਦੋਨੋਂ ਹੀ ਸਰਕਾਰਾਂ ਇਸ ਵੇਲੇ ਐਂਟੀ ਮਨਰੇਗਾ ਕੰਮ ਕਰ ਰਹੀਆਂ ਨੇ, ਜਿਹਦਾ ਵਿਰੋਧ ਹੇਠਲੇ ਪੱਧਰ ਤੇ ਮਨਰੇਗਾ ਕਾਮਿਆਂ ਦੇ ਵਿੱਚ ਵੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਸੜਕਾਂ ਤੇ ਦੇਖਣ ਨੂੰ ਮਿਲੇਗਾ। ਧੰਨਵਾਦ।
ਮਨਰੇਗਾ ਯੂਨੀਅਨ ਪੰਜਾਬ ਵੱਲੋਂ ਅੱਜ ਮਾਲਵਾ ਖੇਤਰ ਦੇ ਮਨਰੇਗਾ ਮਜ਼ਦੂਰਾਂ ਤੇ ਭਾਰੀ ਇੱਕ ਨੁਮਾਇੰਦਾ ਕਨਵੈਨਸ਼ਨ ਕੀਤੀ ਗਈ ਬਠਿੰਡੇ। ਇੰਨੀ ਗਰਮੀ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਔਰਤਾਂ ਨੇ ਔਰ ਮਰਦਾਂ ਨੇ ਇਸ ਕਨਵੈਨਸ਼ਨ ਹਿੱਸਾ ਲਿਆ। ਇਸ ਕਨਵੈਨਸ਼ਨ ਦਾ ਮੁੱਖ ਮੁੱਦਾ ਇਹ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਪਬਲਿਕ ਸੈਕਟਰ ਦੇ ਖੇਤਰਾਂ ਵਿੱਚ ਪਬਲਿਕ ਲਈ ਪੈਸਾ ਖਰਚਣ ਤੋਂ ਲਗਾਤਾਰ ਹੀ ਪਿੱਛੇ ਮੁੜਦੀ ਜਾ ਰਹੀ ਹੈ। ਜਿਹੜੀਆਂ ਸਕੀਮਾਂ ਵੀ ਲੋਕ ਭਲਾਈ ਦੀਆਂ ਲੋਕਾਂ ਦੇ ਸੰਘਰਸ਼ਾਂ ਨਾਲ ਸ਼ੁਰੂ ਕੀਤੀਆਂ ਗਈਆਂ, ਉਹਨਾਂ ਸਕੀਮਾਂ ਨੂੰ ਹੌਲੀ-ਹੌਲੀ ਵਾਪਸ ਲਈ ਜਾ ਰਹੀ ਹੈ। ਬਹੁਤ ਸਾਰੇ ਸਰਕਾਰੀ ਖੇਤਰ ਜਿਹੜੇ ਆ ਉਹ ਪ੍ਰਾਈਵੇਟ ਕਰ ਦਿੱਤੇ ਗਏ ਆ ਔਰ ਮਨਰੇਗਾ ਦਾ ਬਜਟ ਹਰ ਸਾਲ ਲਗਾਤਾਰ ਹੀ ਘਟਾਇਆ ਜਾ ਰਿਹਾ ਹੈ, ਜਦਕਿ ਲੋੜ ਇਸ ਗੱਲ ਦੀ ਆ ਕਿ ਬਜਟ ਦਾ ਇਹਦਾ ਕਈ ਗੁਣਾ ਹੋਰ ਵਾਧਾ ਕੀਤਾ ਜਾਵੇ ਤਾਂ ਕਿ ਮਜ਼ਦੂਰਾਂ ਨੂੰ ਸਾਰਾ ਸਾਲ ਕੰਮ ਮਿਲੇ, ਉਹਨਾਂ ਦੀ ਦਿਹਾੜੀ ਵੀ ਅੱਜ ਦੇ ਸਮੇਂ ਤੇ ਅਸੀਂ 700 ਰੁਪਏ ਮੰਗ ਕੀਤੀ ਉਹ ਹੋਵੇ ਤੀਜੀ ਗੱਲ ਇਹ ਆ ਵੀ ਸਾਰੇ ਪਰਿਵਾਰ ਨੂੰ ਕੰਮ ਮਿਲੇ। ਜੇ ਸਾਰੇ ਪਰਿਵਾਰ ਨੇ ਰੋਟੀ ਖਾਣੀ ਆ ਤਾਂ ਫਿਰ ਇੱਕ ਟੱਬਰ ਦਾ ਜੀ ਕੰਮ ਕਰੇ, ਉਹ ਵੀ 100 ਦਿਨ ਕੰਮ ਕਰੇ ਤੇ ਦਿਹਾੜੀ ਵੀ ਉਹਦੀ 400 ਤੋਂ ਘੱਟ ਹੋਵੇ ਤੇ ਉਹ ਟੱਬਰ ਰੋਟੀ ਤਾਂ ਨਹੀਂ ਖਾ ਸਕੇਗਾ, ਭੁੱਖਾ ਮਰੇਗਾ। ਇਹਨਾਂ ਮੁੱਦਿਆਂ ਤੇ ਭਾਰੀ ਵਿਚਾਰਾਂ ਕੀਤੀਆਂ ਗਈਆਂ ਔਰ ਇਹ ਵਿਚਾਰਾਂ ਕਰਕੇ ਲੋਕਾਂ ਦੇ ਮਨਾਂ 'ਚ ਇੱਕ ਗੁੱਸਾ ਵੀ ਪੈਦਾ ਹੋ ਰਿਹਾ ਕਿ ਅਸੀਂ ਇਸ ਧਰਤੀ ਤੇ ਕੰਮ ਕਰਨ ਵਾਲੇ ਲੋਕ ਆ, ਪੇਂਡੂ ਖੇਤਰ ਰਹਿੰਦੇ ਆ, ਸਰਕਾਰ ਦਾ, ਲੋਕਾਂ ਦਾ ਪੇਟ ਭਰਦੇ ਆ, ਲੇਕਿਨ ਸਾਡੇ ਰੁਜ਼ਗਾਰ ਵਾਸਤੇ ਕੁਝ ਨਹੀਂ ਕੀਤਾ ਜਾ ਰਿਹਾ। ਲਗਾਤਾਰ ਹੀ ਸਾਡੇ ਪੈਸੇ ਕਟੌਤੀ ਕੀਤੀ ਜਾ ਰਹੀ ਹੈ ਔਰ ਭ੍ਰਿਸ਼ਟਾਚਾਰ ਦਾ ਵੀ ਕਾਫੀ ਬੋਲਬਾਲਾ ਆ। ਅਫਸਰਸ਼ਾਹੀ ਆ, ਰਲ ਮਿਲ ਕੇ ਖਾ ਜਾਂਦੇ ਆ। ਬਹੁਤ ਸਾਰੇ ਮਜ਼ਦੂਰਾਂ ਨੂੰ ਕੀਤੇ ਕੰਮ ਦੇ ਪੂਰੇ ਪੈਸੇ ਵੀ ਨਹੀਂ ਮਿਲਦੇ। ਇਸ ਲਈ ਅੱਜ ਦੀ ਕਨਵੈਨਸ਼ਨ ਨੇ ਇਹ ਫੈਸਲਾ ਕੀਤਾ ਕਿ ਜਿਹੜਾ ਸੱਦਾ ਪੰਜਾਬ ਦੇ ਵਿੱਚ ਮਨਰੇਗਾ ਮਜ਼ਦੂਰ ਯੂਨੀਅਨ ਦੇਵੇਗੀ, ਜਿਹੜਾ ਸੱਦਾ ਜਲੰਧਰ ਦਿੱਤਾ ਗਿਆ ਪਹਿਲਾਂ ਕਨਵੈਨਸ਼ਨ ਕਰਕੇ, ਅੱਜ ਇੱਥੇ ਬਠਿੰਡੇ ਦਿੱਤਾ ਗਿਆ, 13 ਤਰੀਕ ਨੂੰ ਉਹ ਪਟਿਆਲੇ ਕਰਕੇ ਦੇਣਾ, ਉਹਦੇ ਉੱਤੇ ਸਾਰੇ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਨੂੰ ਇਕੱਠਾ ਕੀਤਾ ਜਾਏਗਾ। ਮਨਰੇਗਾ ਮਜ਼ਦੂਰਾਂ ਦੇ ਨਾਲ ਜਿਹੜੇ ਦੂਜੇ ਵਰਗ ਦੇ ਲੋਕ ਆ, ਗਰੀਬ ਲੜਨ ਵਾਲੇ ਆ, ਉਹਨਾਂ ਨਾਲ ਵੀ ਏਕਤਾ ਬਣਾਈ ਜਾਏਗੀ, ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਕੇਂਦਰ ਦੀ ਸਰਕਾਰ ਨੂੰ ਜਿਹੜੀ ਧੱਕੇਸ਼ਾਹੀ ਕਰ ਰਹੀ ਹੈ ਮਨਰੇਗਾ ਮਜ਼ਦੂਰਾਂ ਦੇ ਨਾਲ, ਉਹ ਧੱਕੇਸ਼ਾਹੀ ਦੂਰ ਕੀਤੀ ਜਾ ਸਕੇ। ਪੰਜਾਬ ਦੀ ਸਰਕਾਰ ਮੋਦੀ ਨਾਲੋਂ ਵੀ ਕਾਹਲੀ ਆ। ਚਾਹੀਦਾ ਤੇ ਇਹ ਸੀ ਵੀ ਜੇ ਭਗਵੰਤ ਮਾਨ ਨੇ ਜਦੋਂ ਆਪ ਨੇ ਵਾਅਦਾ ਕੀਤਾ ਕਿ ਅਸੀਂ ਦਿਹਾੜੀ 700 ਕਰਾਂਗੇ, ਜਿਹੜੇ ਪੈਸੇ ਘੱਟ ਸੀ ਕੇਂਦਰ ਤੋਂ ਆਉਂਦੇ, ਉਹ ਪੰਜਾਬ ਸਰਕਾਰ ਪੈਸੇ ਪਾ ਕੇ ਪੂਰੀ ਦਿਹਾੜੀ ਕਰਦੀ। ਉਹ ਕਰਨ ਦੀ ਬਜਾਏ ਭਗਵੰਤ ਮਾਨ ਨੇ ਇੱਕ ਨਵਾਂ ਕਿਸਮ ਦਾ ਬਹੁਤ ਭੈੜਾ ਕੰਮ ਸ਼ੁਰੂ ਕਰਤਾ ਕਰਨਾ ਕਿ ਇਹਨਾਂ ਮਜ਼ਦੂਰਾਂ ਦਾ ਕੰਮ ਜਿਹੜਾ ਹੁਣ ਉਹ ਨਾ ਰੇਲਵੇ ਵਿੱਚ, ਨਾ ਉਹ ਨਹਿਰਾਂ ਦੇ ਉੱਤੇ, ਨਾ ਸੜਕਾਂ ਤੇ, ਨਾ ਜੰਗਲਾਤ ਦੇ ਮਹਿਕਮੇ, ਇੱਥੇ ਨਹੀਂ ਲਿਆ ਜਾਣਾ। ਯਾਨੀ ਮਨਰੇਗਾ ਮਜ਼ਦੂਰ ਜਿਹੜੇ ਮਾੜਾ ਮੋਟਾ ਵੀ ਲੂਣ ਨਾਲ ਰੋਟੀ ਖਾਂਦੇ ਆ, ਉਹਨਾਂ ਦੇ ਹੱਥਾਂ 'ਚੋਂ ਰੋਟੀ ਖੋਹ ਲੈਣੀ ਆ। ਇਸ ਲਈ ਮੈਂ ਪੰਜਾਬ ਦੀ ਮਜ਼ਦੂਰ ਜਮਾਤ ਨੂੰ ਸੱਦਾ ਦਿੰਦਾ ਹਾਂ ਕਿ ਅਮੀਰ ਲੋਕੀ ਆਪਣੀਆਂ ਮੰਗਾਂ ਲਈ ਲੜਦੇ ਨਹੀਂ, ਉਹ ਸਰਕਾਰ ਦੇ ਵਿੱਚ ਬੈਠੇ ਆ, ਸਰਕਾਰ ਨਾਲ ਮਿਲ ਕੇ ਕੰਮ ਚਲਾਉਂਦੇ ਆ। ਸਾਡੇ ਕਿਰਤੀ ਲੋਕਾਂ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ। ਤੇ ਮੇਰੀ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਉਹ ਸਾਰੀ ਪੰਜਾਬ ਦੇ ਵਿੱਚ ਇਕੱਠ ਕਰਨ ਵੱਡਾ, ਮਨਰੇਗਾ ਮਜ਼ਦੂਰ ਯੂਨੀਅਨ ਨੂੰ ਤਕੜਿਆਂ ਕਰਨ ਔਰ ਥਾਂ ਥਾਂ ਉੱਤੇ ਕਮੇਟੀਆਂ ਬਣਾ ਕੇ ਜਦੋਂ ਸੱਦਾ ਆਉਂਦਾ ਯੂਨੀਅਨ ਦਾ ਤੇ ਬਹੁਤ ਵੱਡੀ ਗਿਣਤੀ ਫਿਰ ਸਰਕਾਰ ਨਾਲ, ਪੰਜਾਬ ਦੀ ਨਾਲ ਤੇ ਕੇਂਦਰ ਦੀ ਨਾਲ ਕੋਈ ਨਵੇਂ ਐਕਸ਼ਨ ਦੀ ਤਿਆਰੀ ਕੀਤੀ ਜਾਵੇ। ਬਿਨਾਂ ਸੰਘਰਸ਼ਾਂ ਤੋਂ ਕੋਈ ਗੱਲ ਪ੍ਰਾਪਤ ਨਹੀਂ ਹੋ ਸਕਦੀ। ਔਰ ਮੈਨੂੰ ਪੂਰੀ ਆਸ ਹੈ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਮਨਰੇਗਾ ਮਜ਼ਦੂਰ ਤੇ ਪਿੰਡਾਂ ਦੇ ਦਿਹਾਤੀ ਮਜ਼ਦੂਰ ਜਿਹੜੇ ਆ, ਉਹ ਸਾਡੀ ਇਸ ਸੱਦੇ ਦਾ ਹੁੰਗਾਰਾ ਭਰਨਗੇ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਪੂਰੀ ਜਾਨ ਲਾ ਕੇ ਇਮਾਨਦਾਰੀ ਨਾਲ ਅਸੀਂ ਇਸ ਲਹਿਰ ਦੀ ਅਗਵਾਈ ਕਰਾਂਗੇ ਔਰ ਲਹਿਰ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ।
DELHI CRIME NATIONAL NEWS, नज़र सब पर।